ਇਹ ਬਹੁਤ ਹੀ ਪਵਿੱਤਰ ਸਥਾਨ ਗੋਇੰਦਵਾਲ ਸਾਹਿਬ ਦਾ, ਸਿੱਖੀ ਦਾ ਧੁਰਾ। ਇਸ ਬਾਰੇ ਕਿਹਾ ਜਾਂਦਾ ਹੈ ਕਿ ਇਹ ਸਥਾਨ ਗੁਰੂ ਅਮਰਦਾਸ ਜੀ ਨੇ, ਧੰਨ ਧੰਨ ਗੁਰੂ ਅਮਰਦਾਸ ਜੀ ਨੇ 1552 ਦੇ ਵਿੱਚ ਵਸਾਇਆ ਅਤੇ 1559 ਦੇ ਵਿੱਚ ਗੋਇੰਦਵਾਲ ਸਾਹਿਬ ਜਿਹੜੀ ਬਾਉਲੀ ਸੀ, ਉਹਦਾ ਨਿਰਮਾਣ ਕਰਾਇਆ। ਆਪ ਜੀ ਦਾ ਜਨਮ 1469 ਈਸਵੀ ਨੂੰ ਪਿੰਡ ਬਾਸਰਕੇ, ਜ਼ਿਲ੍ਹਾ ਅੰਮ੍ਰਿਤਸਰ, ਪਿਤਾ ਤੇਜਭਾਨ ਤੇ ਮਾਤਾ ਲਕਸ਼ਮੀ ਜੀ ਦੇ ਕੁੱਖੋਂ ਹੋਇਆ। ਆਪ ਜੀ ਨੇ ਬੀਬੀ ਅਮਰੋ ਜੀ ਤੋਂ ਗੁਰੂ ਘਰ ਦੀ ਬਾਣੀ ਸੁਣੀ ਤਾਂ ਫਿਰ ਗੁਰੂ ਘਰ ਦੇ ਹੀ ਹੋ ਕੇ ਰਹਿ ਗਏ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਕਿ ਗੁਰੂ ਅਮਰਦਾਸ ਜੀ ਨੇ ਕਾਫੀ ਸਮਾਂ ਜਿਹੜਾ ਇਹ ਖਡੂਰ ਸਾਹਿਬ ਰਹਿ ਕੇ ਗੁਰੂ ਸਾਹਿਬ ਗੁਰੂ ਅੰਗਦ ਸਾਹਿਬ ਜੀ ਦੀ ਸੇਵਾ ਕੀਤੀ। ਆਪਾਂ ਦਰਸ਼ਨ ਕਰਦੇ ਹਾਂ ਇਸ ਪਵਿੱਤਰ ਸਥਾਨ ਦੇ। ਸੰਗਤਾਂ ਜਿਹੜੀਆਂ ਨੇ ਦੂਰੋਂ ਦੂਰੋਂ ਆ ਕੇ ਨਤਮਸਤਕ ਹੁੰਦੀਆਂ ਨੇ। ਤੁਹਾਨੂੰ ਇਹ ਵੀ ਜਾਣ ਕੇ ਬੜੀ ਖੁਸ਼ੀ ਹੋਊਗੀ ਕਿ ਇਸ ਸਥਾਨ ਦੇ ਉੱਪਰ ਅਕਬਰ, ਜਿਹੜਾ ਇੰਡੀਆ ਦਾ ਬਾਦਸ਼ਾਹ ਸੀ ਅਕਬਰ, ਉਹਨੇ ਇੱਥੇ ਪਹਿਲਾਂ ਲੰਗਰ 'ਚ ਬਹਿ ਕੇ ਭੋਜਨ ਛਕਿਆ ਤੇ ਗੁਰੂ ਸਾਹਿਬ ਨੇ ਫਿਰ ਉਹਨਾਂ ਨੂੰ ਦਰਸ਼ਨ ਕਰਨ ਦੀ ਆਗਿਆ ਦਿੱਤੀ ਸੀ ਕਿ ਤੁਸੀਂ ਫਿਰ ਦਰਸ਼ਨ ਕਰੋਗੇ, ਪਹਿਲਾਂ ਤੁਸੀਂ ਜਾ ਕੇ ਲੰਗਰ 'ਚੋਂ ਪ੍ਰਸ਼ਾਦਾ ਛਕੋ। ਧੰਨ ਆ ਗੁਰੂ ਸਾਡੇ, ਧੰਨ ਆ ਸਾਡੇ ਪ੍ਰਮਾਤਮਾ। ਮੈਂ ਤੁਹਾਡਾ ਵੀਰ ਪ੍ਰਿੰਸੀਪਲ ਬਚਿੱਤਰ ਸਿੰਘ ਤਰਸਿੱਕਾ। ਇੱਥੇ ਗੁਰੂ ਸਾਹਿਬ ਜੀ ਨੇ ਇੱਕ ਬਾਉਲੀ ਦਾ ਨਿਰਮਾਣ ਕਰਵਾਇਆ, ਜੋ 1559 ਦੇ ਵਿੱਚ ਸੰਪੂਰਨ ਹੋਈ। ਉਸ ਬਾਉਲੀ ਬਾਰੇ ਕਿਹਾ ਜਾਂਦਾ ਹੈ ਕਿ ਇੱਥੇ 84 ਪੌੜੀਆਂ ਨੇ ਤੇ ਜਿਹੜੇ ਵੀ ਇੱਥੇ ਇਸ਼ਨਾਨ ਕਰਕੇ 84 ਪੌੜੀਆਂ ਤੇ ਵਾਰ-ਵਾਰੀ ਪਾਠ ਕਰਦੇ ਨੇ, ਉਹਨਾਂ ਦੀ 84 ਕੱਟੀ ਜਾਂਦੀ। ਇਸ ਸਥਾਨ ਨੇ ਸਿੱਖ ਧਰਮ ਦੇ ਵਿੱਚ ਬਹੁਤ ਹੀ ਵਾਧਾ ਕੀਤਾ, ਕਿਉਂਕਿ ਇੱਥੋਂ ਫਿਰ ਜਾਤ ਪਾਤ, ਊਚ ਨੀਚ, ਵਹਿਮ ਭਰਮ, ਅੰਧ ਵਿਸ਼ਵਾਸ ਤੇ ਬਰਾਬਰਤਾ ਦਾ ਸੁਨੇਹਾ ਆਇਆ, ਕਿਉਂਕਿ ਇਸ ਪਵਿੱਤਰ ਸਥਾਨ ਤੇ ਸਾਰੇ ਜਾਣੀਆਂ ਸੰਗਤਾਂ ਜਿਹੜੀਆਂ ਨੇ, ਉਹ ਇੱਥੋਂ ਦਰਸ਼ਨ ਮੇਲੇ ਕਰਦੀਆਂ ਨੇ। ਆਪਾਂ ਵੇਖ ਸਕਦੇ ਹਾਂ ਜਿਹੜੀ ਹੈ ਬਾਉਲੀ ਦਾ ਅੰਦਰੂਨੀ ਦ੍ਰਿਸ਼। ਹੇਠੋਂ ਤੱਕ ਸੰਗਤਾਂ ਜਿਹੜੀਆਂ ਨੇ ਜਾ ਰਹੀਆਂ ਨੇ ਦਰਸ਼ਨ ਕਰਨ। ਇੱਥੇ ਰਹਿੰਦਿਆਂ ਹੀ ਗੁਰੂ ਅੰਗਦ ਸਾਹਿਬ ਜੀ ਨੇ, ਤੁਹਾਨੂੰ ਸਾਰਿਆਂ ਨੂੰ ਪਤਾ ਕਿ ਖਡੂਰ ਸਾਹਿਬ ਦੀ ਪਵਿੱਤਰ ਧਰਤੀ ਦੇ ਉੱਪਰ ਗੁਰੂ ਸਾਹਿਬ ਜੀ ਨੇ 11 ਸਾਲ ਗੁਰੂ ਅੰਗਦ ਸਾਹਿਬ ਜੀ ਲਈ ਪਾਣੀ ਜਿਹੜਾ ਸੀ, ਗਾਗਰ ਪਾਣੀ ਦੀ ਭਰ ਕੇ ਬਿਆਸ ਤੋਂ ਖੜਦੇ ਸਨ ਅਤੇ ਉੱਥੇ ਉਹਨਾਂ ਨੂੰ ਇਸ਼ਨਾਨ ਕਰਾਉਂਦੇ ਸਨ 11 ਸਾਲ। ਤੇ 11 ਸਾਲਾਂ ਦੇ ਵਿੱਚ ਇੱਕ ਰਾਤ ਦੇ ਵਿੱਚ ਇਤਿਹਾਸਕਾਰ ਇਹ ਦੱਸਦੇ ਨੇ ਕਿ ਇੱਕ ਦਿਨ ਸਰਦੀਆਂ ਦੀ ਰੁੱਤ ਸੀ ਤੇ ਗੁਰੂ ਅਮਰਦਾਸ ਜੀ ਜਦੋਂ ਪਾਣੀ ਲੈ ਕੇ ਜਾ ਰਹੇ ਸਨ ਤੇ ਉਹਨਾਂ ਦਾ ਠੇਡਾ ਲੱਗ ਗਿਆ ਤੇ ਡਿੱਗ ਪਏ। ਉੱਥੇ ਕੋਈ ਔਰਤ ਸੀ, ਉਹਨੇ ਕਿਹਾ ਕਿ ਇਹ ਅਮਰੂ ਆ, ਨਿਥਾਣਾ ਅਮਰੂ। ਤੇ ਜਦੋਂ ਇਹ ਗੱਲ ਗੁਰੂ ਅੰਗਦ ਸਾਹਿਬ ਜੀ ਨੂੰ ਪਤਾ ਲੱਗੀ ਤਾਂ ਉਹਨਾਂ ਨੇ ਬੜੀਆਂ ਬਖਸ਼ਿਸ਼ਾਂ ਕੀਤੀਆਂ ਗੁਰੂ ਅਮਰਦਾਸ ਜੀ ਨੂੰ ਅਤੇ ਉਹਨਾਂ ਨੇ ਵਰ ਦਿੱਤਾ ਕਿ ਇਹ ਨਿਥਾਣਿਆਂ ਦੇ ਥਾਨ ਬਣਨਗੇ, ਨਿਰਾਸਰਿਆਂ ਦੇ ਆਸਰਾ ਬਣਨਗੇ ਅਤੇ ਹੋਰ ਬਖਸ਼ਿਸ਼ਾਂ ਦੇ ਕੇ। ਇੱਥੇ ਇੱਕ ਹੋਰ ਵੀ ਗੱਲ ਬੜੀ ਸਮਝਣ ਵਾਲੀ ਹੈ ਕਿ ਬਹੁਤ ਸਾਰੇ ਲੋਕ ਇੱਥੇ ਕਹਿਣਗੇ ਜੀ ਮੇਲਾ ਲੱਗਦਾ।
ਮੇਲਾ ਜਿਹੜਾ ਵਾ ਉਹ ਇੱਕ ਮੇਲ ਮਿਲਾਪ ਸ਼ਬਦ ਆ, ਲੇਕਿਨ ਸਾਨੂੰ ਸਿੱਖਾਂ ਨੂੰ ਆਪਣੇ ਸਿੱਖ ਤਿਉਹਾਰਾਂ ਲਈ ਇੱਕ ਗੁਰੂ ਦਾ ਦਿਹਾੜਾ ਕਹਿ ਕੇ ਸੰਬੋਧਨ ਕਰਨਾ ਚਾਹੀਦਾ, ਕਿਉਂਕਿ ਗੁਰੂ ਸਾਡੇ ਨੇ ਸਾਨੂੰ ਵਿਲੱਖਣਤਾ ਦਿੱਤੀ ਆ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਗੁਰੂ ਅਮਰਦਾਸ ਜੀ ਨੇ ਜਦੋਂ ਗੁਰਗੱਦੀ ਮਿਲੀ, ਉਹਨਾਂ ਨੂੰ ਗੁਰਤਾ ਗੱਦੀ ਮਿਲੀ 1552 ਦੇ ਵਿੱਚ, ਤਾਂ ਫਿਰ ਉਹਨਾਂ ਨੇ ਇੱਕ ਸਿੱਖ ਦਿਹਾੜੇ ਜਿਹੜੇ ਸੀ ਮਨਾਉਣੇ ਸ਼ੁਰੂ ਕਰਾਏ ਸੀ, ਜਿਹੜੇ ਦੂਜਿਆਂ ਨਾਲੋਂ ਸਾਨੂੰ ਅਲੱਗ ਕਰਦੇ ਸੀ। ਇਸ ਕਰਕੇ ਜਿਹੜਾ ਸਭ ਤੋਂ ਪਹਿਲਾਂ ਸਿੱਖ ਦਿਹਾੜਾ ਮਨਾਇਆ ਗਿਆ ਜਾਂ ਸ਼ੁਰੂਆਤ ਕੀਤੀ ਗਈ, ਉਹ ਇਸ ਪਵਿੱਤਰ ਸਥਾਨ ਤੋਂ ਕੀਤੀ ਗਈ ਆ। ਇਸ ਕਰਕੇ ਕਈ ਲੋਕ ਇਹਨਾਂ ਨੂੰ ਇੱਥੇ ਮੇਲਾ ਕਹਿ ਦਿੰਦੇ ਜੀ ਅਸੀਂ ਮੇਲੇ ਚੱਲੇ। ਕਿਰਪਾ ਕਰਕੇ ਵੀਰਾਂ ਨੂੰ ਬੇਨਤੀ ਆ ਕਿ ਮੇਲਾ ਨਾ ਕਿਹਾ ਕਰੋ, ਸਿੱਖ ਦਿਹਾੜਾ ਕਿਹਾ ਕਰੋ, ਕਿਉਂਕਿ ਸਾਡੇ ਗੁਰੂ ਨੇ ਸਾਡੇ ਲਈ ਇਸ ਸਿੱਖ ਦਿਹਾੜੇ ਸਥਾਪਿਤ ਕੀਤੇ ਸੀ। ਗੁਰੂ ਅਮਰਦਾਸ ਜੀ ਨੇ ਹੀ ਨਾਲ ਹੀ ਜਿਹੜੀ ਲਾਵਾਂ ਦੀ ਬਾਣੀ ਜਿਹੜੀ ਆ ਉਚਾਰਨ ਕੀਤੀ, ਤੇ ਤਾਂ ਕਿ ਸਿੱਖਾਂ ਨੂੰ ਪਤਾ ਲੱਗ ਜਾਵੇ। ਇਸ ਤੋਂ ਇਲਾਵਾ ਗੁਰੂ ਸਾਹਿਬ ਜੀ ਨੇ ਸਿੱਖਾਂ ਲਈ ਮਰਨ, ਜਨਮ ਅਤੇ ਹੋਰ ਸਮਾਗਮਾਂ ਦੇ ਲਈ ਆਨੰਦ ਸਾਹਿਬ ਦੀ ਬਾਣੀ ਵੀ ਇਕੱਤਰ ਕੀਤੀ, ਰਚਨਾ ਕੀਤੀ। ਸਿੱਖ ਜਿਹੜੇ ਨੇ ਆਨੰਦ ਸਾਹਿਬ ਦੀ ਬਾਣੀ ਜਿਹੜੀ ਹੈ ਗੁਰੂ ਅਮਰਦਾਸ ਜੀ ਦੁਆਰਾ ਰਚਿਤ ਕੀਤੀ ਹੋਈ ਆ। ਮੈਂ ਤੁਹਾਡਾ ਵੀਰ ਪ੍ਰਿੰਸੀਪਲ ਬਚਿੱਤਰ ਸਿੰਘ Tarsikka. ਨਾਲ ਹੀ ਗੁਰੂ ਸਾਹਿਬ ਜੀ ਨੇ 17 ਰਾਗਾਂ ਦੇ ਵਿੱਚ ਬਾਣੀ ਵੀ ਦਰਜ ਕੀਤੀ। 17 ਰਾਗਾਂ ਦੇ ਵਿੱਚ ਗੁਰੂ ਅਮਰਦਾਸ ਜੀ ਨੇ। 95 ਸਾਲ ਦੀ ਉਮਰ ਦੇ ਵਿੱਚ ਗੁਰੂ ਸਾਹਿਬ ਜੀ ਜੋਤੀ ਜੋਤ ਸਮਾ ਗਏ, 95 ਸਾਲ ਦੀ ਉਮਰ ਵਿੱਚ। ਅੰਦਰ ਜਾ ਕੇ ਗੁਰੂ ਮਹਾਰਾਜ ਦੇ ਦਰਸ਼ਨ ਮੇਲੇ ਕਰਦੇ ਹਾਂ। ਅੱਜ ਇਸ ਪਵਿੱਤਰ ਸਥਾਨ ਦੇ ਉੱਪਰ ਸੰਗਤਾਂ ਜਿਹੜੀਆਂ ਨੇ ਦੂਰੋਂ ਦੂਰੋਂ ਨਤਮਸਤਕ ਹੋਣ ਆਉਂਦੀਆਂ ਨੇ। ਇਸ ਕਰਕੇ ਵੀਰਿਓ, ਇਸ ਸਥਾਨ ਦੇ ਉੱਪਰ ਜਿਹੜਾ ਇਹ ਸਿੱਖੀ ਦਾ ਧੁਰਾ ਸਥਾਨ ਆ, ਇਹਦੇ ਜ਼ਰੂਰ ਦਰਸ਼ਨ ਕਰਨ ਆਇਆ ਕਰੋ। ਇੱਥੋਂ ਹਰ ਇੱਕ ਦੀਆਂ ਝੋਲੀਆਂ ਭਰ ਜਾਂਦੀਆਂ ਨੇ। ਮੈਂ ਤੁਹਾਡਾ ਵੀਰ ਪ੍ਰਿੰਸੀਪਲ ਬਚਿੱਤਰ ਸਿੰਘ Tarsikka. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਥੇ ਬਹੁਤ ਹੀ ਸ਼ਾਨਦਾਰ ਜਿਹੜੀ ਆ ਇਮਾਰਤ ਜਿਹੜੀ ਉਸਰੀ ਹੋਈ ਆ। ਇਸ ਸਥਾਨ ਤੇ ਹੀ ਅਕਬਰ ਬਾਦਸ਼ਾਹ ਨੇ, ਇੰਡੀਆ ਦੇ ਅਕਬਰ ਬਾਦਸ਼ਾਹ ਨੇ ਲੰਗਰ ਛਕਿਆ ਸੀ ਇੱਥੇ ਬਹਿ ਕੇ। ਇਸ ਕਰਕੇ ਇਹ ਸਥਾਨ ਬਹੁਤ ਹੀ ਭਾਗਾਂ ਵਾਲਾ ਆ। ਗੁਰੂ ਮਹਾਰਾਜ ਚੜ੍ਹਦੀ ਕਲਾ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।